ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅਦਾਜ਼ੀ ਹੈ ਉਹ ਦਿਨ-ਪ੍ਰਤੀ-ਦਿਨ ਜਗਜਾਗ ਹੁੰਦੀ ਜਾ ਰਹੀ ਹੈ ਪਿਛਲੇ ਦਿਨੀ ਇੱਕ ਬੜੀ ਹੀ ਹਿੰਮਤ ਭਾਗੀ ਨਿੰਦਣਯੋਗ ਘਟਨਾ ਹੋਈ ਜਦੋਂ ਜੇਪੀ ਨੱਡਾ ਬੀਜੇਪੀ ਦਾ ਪ੍ਰਧਾਨ ਤਖਤ ਸ੍ਰੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਤੇ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉੱਤੇ ਮਤਲਬ ਹੱਥ ਹੁਲ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਦੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਨਾਲ ਟਕਰਾ ਜਾਂਦੇ ਨੇ ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕ੍ਰਮਾ ਜਿਹੜਾ ਉਹ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ ਉਹਦੇ ਨਾਲ ਜੇ ਮੈਂ ਅਕੀ ਗੱਲ ਕਰਾਂ ਕਿ ਜਿੱਤੇ ਪਿਛਲੇ ਦਿਨੀ ਤਕਸੀਦੀ ਨੰਦੇੜ ਸਾਹਿਬ ਬਿਆਨ ਸਿੰਘ ਦੇ ਪੋਤੇ ਰਮੇਸ਼ ਸਿੰਘ ਬਿੱਟੂ ਦਾ ਜਿਸ ਤਰ੍ਹਾਂ ਸਨਮਾਨ ਕੀਤਾ ਗਿਆ ਦੇਖੋ ਮਰਿਆਦਾ ਹੋ ਗਈ ਕਿ ਉੱਤੇ ਕੋਈ ਵੀ ਮੰਤਰੀ ਕੋਈ ਜ਼ਿੰਮੇਵਾਰ ਬੰਦਾ ਜਾਂਦਾ ਹੋਊਗਾ ਕਿ ਉਹਨੂੰ ਸਨਮਾਨ ਕਰਨਾ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਤਰ੍ਹਾਂ ਦੀ ਕਲੀਅਰ ਚਿੱਟ ਦੇ ਦਿੱਤੀ ਕਿਉਂਕਿ ਜੋ ਕੁਝ ਬਲਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋ ਤਸੱਦਦ ਸਿੱਖ ਕੌਮ ਦੀ ਜਵਾਨੀ ਤੇ ਬਲਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹਨੂੰ ਮਾਫੀ ਨਹੀਂ ਮੰਗੀ ਸਗੋਂ ਇਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਸੋ ਉਸ ਦਾ ਇੱਕ ਤਖਤ ਸਾਹਿਬ ਤੇ ਸਨਮਾਨ ਕਰਨਾ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਕਲੀਨ ਜਟ ਦੇ ਰਹੇ ਕੁਝ ਵੀ ਜੋ ਨੇ ਕੀਤਾ ਸੇ ਕੀਤਾ ਉਸ ਤੋਂ ਅੱਗੇ ਆਪਾਂ ਜਾਣੇ ਆ ਦਿੱਲੀ ਗੁਰਦੁਆਰਾ ਕਮੇਟੀ ਦੇ ਮੌਜੂਦਾ ਪ੍ਰਧਾਨ ਦੀ ਧਰਮ ਪਤਨੀ ਬਿਲਕੁਲ ਓਪਨਲੀ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਕੇ ਗਲੀ ਗਲੀ ਤੁਮਰੀ ਦੀ ਆ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਦੇਖ ਲਓ ਕਿਸ ਤਰ੍ਹਾਂ ਕਿਸਾਨ ਧਰਨਿਆਂ ਦੇ ਵਿੱਚ ਤਸੱਦਰ ਢਾਉਣ ਵਾਲੀ ਹਰਿਆਣਾ ਪੁਲਿਸ ਜਾ ਕੇ ਪੰਜੋਖਰਾ ਸਾਹਿਬ ਗੁਰਦੁਆਰੇ ਵਿੱਚ ਰਹਿੰਦੀ ਆ ਤੇ ਉਥੋਂ ਦੀ ਸੰਗਤ ਦੂਜੇ ਦਿਨ ਗਾਹ ਪੌਂਦੀ ਆ ਕਿ ਉੱਥੋਂ ਸ਼ਰਾਬ ਦੀਆਂ ਜਾਂਦੇ ਪੀੜੀਆਂ ਦੀਆਂ ਪੁੜੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਸੋ ਜਿੱਥੇ-ਜਿੱਥੇ ਵੀ ਭਾਜਪੀ ਦੇ ਥਰੂ ਸਿੱਧੀ ਇੱਕ ਤਰ੍ਹਾਂ ਦੀ ਜਿਹੜੀ ਇਹ ਤਖਤ ਸਹਿਬਾਨਾਂ ਤੇ ਸਿੱਖ ਸੰਸਥਾਵਾਂ ਤੇ ਜਿਹੜੀ ਦਕਨਦਾਜੀ ਆ ਮੈਂ ਸਮਝਦਾ ਕਿ ਇਹ ਬੜੀ ਮਾੜੀ ਗਰੀ ਗੱਲ ਹੋ ਰਹੀ ਆ ਪਰ ਇਹਦੇ ਲਈ ਚਿੱਟੇ ਪੰਥਕ ਜਿਹੜੇ ਹਰ ਗੱਲ ਤੇ ਬੋਲਦੇ ਨੇ ਉਹ ਤਾਂ ਬਿਲਕੁਲ ਨਹੀਂ ਬੋਲਦੇ ਸੋ ਇਸ ਲਈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਖਾਂ ਦੇ ਸੰਸਥਾਵਾਂ ਨੂੰ ਸਿੱਧੇ ਤੱਕ ਲਾਭ ਦੀ ਕਰ ਰਹੀ ਹੈ ਪੂਰਾ ਜੋਰ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਰਨ ਦੇ ਵਿੱਚ ਵੀ ਦਾਖਲ ਨਾਜੀ ਕਰੇ ਤਾਂ ਹੀ ਉਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਉਦੋਂ ਦੀ ਬੀਜੇਪੀ ਜਿਹਦਾਂ ਸਮਝੌਤਾ ਹੁੰਦਾ ਸੀ ਤੇ ਅੱਜ ਦੀ ਬੀਜੇਪੀ ਦੇ ਵਿੱਚ ਜਮਾਨਾ ਅਸਮਾਨ ਜ਼ਮੀਨ ਅਸਮਾਨ ਦਾ ਫਰਕ ਹੈ ਸੋ ਮੈਂ ਸਮਝਦਾ ਕਿ ਜਾਗਰਿਆਂ ਜਵੀਰਾ ਵਾਲਿਆਂ ਨੂੰ ਇਹਨਾਂ ਧੱਕੇਸ਼ਾਹੀਆਂ ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ ਦਖਲਦਾਰੀਆਂ ਦੇ ਖਿਲਾਫ ਬੋਲਣਾ ਚਾਹੀਦਾ ਟੜਕੇ ਕਰਨਾ ਚਾਹੀਦਾ ਤੇ ਜਿਹੜੇ ਚਿੱਤੇ ਪੰਥਕ ਇਹਨਾਂ ਦੇ ਨਾਲ ਲੜ ਕੇ ਸਿੱਖ ਸਸਦਾਂ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ ਇਹਨਾਂ ਬੰਦਿਆਂ ਨੂੰ ਕਹਿਣਾ ਚਾਹੀਦਾ ਸੋ ਇਹ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਿੱਧੀਆਂ ਦਿਖਾਰੀਆਂ ਨੇ ਕਿ ਜਿਹੜੇ ਬੰਦੇ ਇਹਨਾਂ ਦੇ ਤਰਜ਼ ਤੇ ਬੋਲਦੇ ਨੇ ਅਕਾਲੀ ਦੋਸਤ ਦੇ ਖਿਲਾਫ ਬੋਲਦੇ ਨੇ ਸ਼ਰੋਮੀ ਕੁਦਰ ਪੰਥਕੂਟੀ ਦੇ ਖਿਲਾਫ ਬੋਲਦੇ ਨੇ ਪਰ ਇਹ ਘਟਨਾਵਾਂ ਤੇ ਪਮਾ ਪਟਨਾ ਸਾਹਿਬ ਹੋਵੇ ਪਮਾ ਤਕਸੀ ਜੂਸ ਸਾਹਿਬ ਹੋਵੇ ਪਮਾ ਦਿੱਲੀ ਕਮੇਟੀ ਹੋਵੇ ਪਮਾ ਰਿਆਣਾ ਕਮੇਟੀ ਹੋਵੇ ਕਿਤੇ ਨਹੀਂ ਬੋਲਦੇ ਇਹ ਇਹ ਲੋਕ ਦੀ ਅੱਖ ਸ਼ਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੇ ਵੀ ਆ ਸੋ ਮੈਂ ਸਮਝਦਾ ਕਿ ਇਹ ਗੱਲਾਂ ਅਸੀਂ ਬਿਲਕੁਲ ਨਹੀਂ ਹੁੰਦੇਵਾਂਗੇ ਤੇ ਜਗ ਦੇ ਜਮੀਰਾਂ